ਹਾਂਜੀ ਸੱਜਣੋ ਅੱਜ ਦੀ ਵੀਡੀਓ ਆਪਾਂ ਪਿੰਡ ਬੱਲੂਆਣਾ ਜ਼ਿਲ੍ਹਾ ਬਠਿੰਡਾ ਤੋਂ ਬਣਾ ਰਹੇ ਹਾਂ ਬਾਈ ਦਾ ਪੂਰਾ ਐਡਰੈਸ ਬੱਲੂਆਣਾ ਮਲੋਟ ਰੋਡ ਨੇੜੇ ਸਟੇਟ ਬੈਂਕ ਆਫ ਇੰਡੀਆ ਦੇ ਬਿਲਕੁਲ ਨਾਲ ਘਰ ਰਹਿ ਜਾਂਦਾ ਬਾਈ ਦਾ ਬਾਈ ਕੋਲੇ ਤੀਜੇ ਸੂਏ ਸੂਨ ਵਾਲੀ ਮੱਝ ਵਕਾਉ ਹੈ ਜੀ 8 ਤੋਂ 10 ਜਣਾ ਦੀ ਕੱਚੀ ਆ ਫੇਸ ਕੁਆਲਿਟੀ ਚੰਗੀ ਆ ਥਣ ਲੇਵ ਦੀ ਸਾਫ ਆ ਗਾਂਹਾਂ ਵਾਲਾ ਲੈਵ ਆ ਲੱਗਿਆ ਹੋਇਆ ਜੀ ਫਿਸ਼ਲੇ ਸੂਏ 17 ਤੋਂ 18 ਲੀਟਰ ਦੋ ਦਿੱਤਾ ਇਸ ਵਾਰ ਵੀ ਬਾਈ ਨੇ ਚੰਗੇ ਦੁੱਧ ਦੀ ਆਸ ਰੱਖੀ ਆ ਰੇਟ ਬਾਈ ਨੇ 1.5 ਲੱਖ ਰੁਪਇਆ ਮੰਗਿਆ ਬਾਕੀ ਮੌਕੇ ਤੇ ਮਾਨਤਾਂ ਨੂੰ ਹੋ ਜੂ ਜਿਹੜੇ ਵੀਰ ਨੂੰ ਸੂਣ ਵਾਲੀ ਮੱਝ ਦੀ ਜਰੂਰਤ ਹੋਵੇ ਆਪਣੀ ਵੀਡੀਓ ਦੇਖ ਕੇ ਖਰੀਦ ਸਕਦਾ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਧੰਨਵਾਦ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂਕਿ ਕਿਸੇ ਵੀਰ ਨੇ ਜੇ ਮੱਝ ਲੈਣੀ ਹੋਵੇ ਤਾਂ ਆਪਣੀ ਵੀਡੀਓ ਦੇਖ ਕੇ ਖਰੀਦ ਸਕਦਾ ਹੈ ਬਾਕੀ ਤੁਸੀਂ 22 ਤੋਂ ਜਾਣਕਾਰੀ ਲੈ ਸਕਦੇ ਹੋ ਧੰਨਵਾਦ